ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਸਕੂਲ ਦੇ ਕਲਰਕ ਦੇ ਨਾਲ ਹੋਰ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਹੁਣ ਖਿਲਾਫ ਰੋਸ ਵਿੱਢਿਆ ਗਿਆ। ਦਰਅਸਲ ਇਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ 2018 ਤੋਂ ਇੱਥੇ ਇਹ ਸਕੂਲ ਚੱਲ ਰਿਹਾ, ਜਿਸ ਦੇ ਵਿੱਚ 70% ਹਿੱਸੇਦਾਰੀ ਸਰਕਾਰ ਦੀ ਤੇ ਬਾਕੀ ਕੁਝ ਸਮਾਜ ਸੇਵੀ ਸੰਸਥਾਵਾਂ ਤੇ ਹੋਰ ਸੰਸਥਾਵਾਂ ਦੀ ਹੈ, ਤਾਂ ਪਿਛਲੇ ਕਾਫੀ ਸਮੇਂ ਤੋਂ ਸਕੂਲ ਦੇ ਵਿੱਚ ਬੱਚਿਆਂ ਨੂੰ ਵਰਦੀਆਂ ਨਹੀਂ ਮੁਹੱਈਆ ਹੋ ਰਹੀਆਂ, ਜਿਹੜੀਆਂ ਸਕੂਲ ਦੀਆਂ ਕਿਤਾਬਾਂ ਨੇ ਉਹ ਮੁਹੱਈਆ ਨਹੀਂ ਹੋ ਰਹੀਆਂ, ਕਿਤਾਬਾਂ ਪੁਰਾਣੀਆਂ ਆ ਰਹੀਆਂ ਨੇ ਤੇ ਹੋਰ ਵੀ ਕਈ ਸਹੂਲਤਾਂ ਨੇ ਜਿਸ ਤੋਂ ਬੱਚਿਆਂ ਨੂੰ ਵਾਂਝੇ ਰੱਖਿਆ ਜਾ ਰਿਹਾ ਹੈ। ਤੇ ਇਸ ਕਾਰਨ ਜਿਹੜੇ ਮਾਪੇ ਨੇ ਉਹ ਵੀ ਕਾਫੀ ਪਰੇਸ਼ਾਨ ਨੇ ਤੇ ਬੱਚਿਆਂ ਦੀ ਪੜ੍ਹਾਈ ਤੇ ਵੀ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਅਸਰ ਪੈ ਰਿਹਾ। ਤਾਂ ਇਸ ਬਾਬਤ ਇਹਨਾਂ ਦਾ ਕਹਿਣਾ ਹੈ ਕਿ ਟ੍ਰਿਬਿਊਨਲ ਅਦਾਲਤ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਕੇਸ ਲਾਇਆ ਗਿਆ, ਪਰ ਸੁਣਵਾਈ ਤਾਂ ਜਾਰੀ ਹੈ, ਕੋਈ ਕਾਰਵਾਈ ਨਹੀਂ ਹੋ ਰਹੀ ਹੈ, ਜਿਸ ਦੇ ਚੱਲਦਿਆਂ ਇਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਮਜਬੂਰਨ ਇਹਨਾਂ ਦੇ ਵੱਲੋਂ ਹੁਣ ਸੰਘਰਸ਼ ਦਾ ਰਾਹ ਅਪਣਾਇਆ ਜਾ ਰਿਹਾ ਤਾਂ ਜੋ ਸਰਕਾਰ ਇਸ ਮਾਮਲੇ ਵੱਲ ਧਿਆਨ ਦੇਵੇ ਤੇ ਸਕੂਲ ਜਿਸ ਦੇ ਵਿੱਚ 70% ਹਿੱਸੇਦਾਰੀ ਸਰਕਾਰ ਦੀ ਹੈ, ਤਾਂ ਸਰਕਾਰ ਨੂੰ ਇਸ ਸਕੂਲ ਵੱਲ ਧਿਆਨ ਦੇਣਾ ਚਾਹੀਦਾ ਹੈ। ਸਕੂਲ ਦੇ ਵਿੱਚ ਬੱਚਿਆਂ ਨੂੰ ਸਹੂਲਤਾਂ ਮੁਹੱਈਆ ਨਹੀਂ ਹੋ ਰਹੀਆਂ, ਜਿਸ ਦੇ ਚੱਲਦਿਆਂ ਕਿ ਸਕੂਲ ਦੇ ਜਿਹੜੇ ਬੱਚੇ ਨੇ ਉਹ ਪੜ੍ਹਾਈ ਪੱਖੋਂ ਵੀ ਪਿੱਛੇ ਰਹਿ ਰਹੇ ਨੇ ਤੇ ਇਸ ਦੇ ਨਾਲ ਹੀ ਬੱਚਿਆਂ ਦੀ ਪੜ੍ਹਾਈ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਜਿਸ ਦੇ ਨਾਲ ਮਾਪੇ ਤੇ ਬੱਚੇ ਵੀ ਕਾਫੀ ਪਰੇਸ਼ਾਨ ਨੇ ਤੇ ਸਕੂਲ ਸਟਾਫ ਦੀਆਂ ਵੀ ਕਈ ਪਰੇਸ਼ਾਨੀਆਂ ਨੇ ਜਿਨ੍ਹਾਂ ਦਾ ਹੱਲ ਨਹੀਂ ਹੋ ਰਿਹਾ। ਤਾਂ ਇਸ ਨੂੰ ਲੈ ਕੇ ਇਹਨਾਂ ਦਾ ਇਹ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਹੁਣ ਮਜਬੂਰਨ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਹਾਂਜੀ, ਕੀ ਨਾਮ ਹੈ, ਕੀ ਮਾਮਲਾ ਜਿਹੜਾ ਪ੍ਰਦਰਸ਼ਨ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੈਂ ਬਤੌਰ ਕਲਰਕ 2012 ਤੋਂ ਅਦਰਸ਼ ਸਕੂਲ ਚੌਕੇ ਵਿੱਚ PPPPP ਦੇ ਜਿਹੜੇ ਮਾਧਿਅਮ ਰਾਹੀਂ ਮਤਲਬ ਸਰਕਾਰ ਵੱਲੋਂ ਸਕੂਲ ਖੋਲ੍ਹੇ ਗਏ ਸਨ। ਇਹਨਾਂ ਵਿੱਚ 70% ਸਰਕਾਰ ਦਿੰਦੀ ਹੈ ਜੀ, 30% ਭਾਈਵਾਲ ਨੇ NGO ਜਾਂ ਚੈਰਿਟੀ ਵੱਲੋਂ ਪਾਇਆ ਜਾਂਦਾ ਗਾ। ਇਸ ਸੰਬੰਧੀ ਮਾਪਿਆਂ ਦੀਆਂ ਮੁਸ਼ਕਲਾਂ ਆ ਰਹੀਆਂ ਨੇ। ਸ੍ਰੀ ਰਾਧੇ ਕ੍ਰਿਸ਼ਨਾ ਸੇਵਾ ਸਮਿਤੀ ਵੱਲੋਂ 2018 ਤੋਂ ਸਕੂਲ ਚੱਲ ਰਿਹਾ ਜੀ। 3 ਸਾਲ ਤੋਂ ਵਰਦੀਆਂ ਨਹੀਂ ਮਿਲੀਆਂ, ਕਿਤਾਬਾਂ ਨਹੀਂ ਮਿਲੀਆਂ ਜੀ ਬੱਚਿਆਂ ਨੂੰ। ਜਿਹੜੀਆਂ ਵਰਦੀਆਂ ਕਿਤਾਬਾਂ ਦੇ ਵਿੱਚ ਪੁਰਾਣੀਆਂ ਕਿਤਾਬਾਂ ਅੱਧੀਆਂ ਦਿੱਤੀਆਂ ਜਾਂਦੀਆਂ ਨੇ, ਅੱਧੀਆਂ ਕੁ ਨਵੀਆਂ ਦਿੱਤੀਆਂ ਜਾਂਦੀਆਂ ਨੇ। 3 ਸਾਲ ਤੋਂ ਵਰਦੀਆਂ ਨਹੀਂ ਮਿਲੀਆਂ। ਟੀਚਰਾਂ ਨੂੰ, ਅਧਿਆਪਕਾਂ ਨੂੰ ਜਿਹੜੀਆਂ ਤਨਖਾਹ ਗੀ ਉਹਦੇ ਵਿੱਚ ਕਟੌਤੀ ਕੀਤੀ ਜਾਂਦੀ ਹੈ, ਕੈਸ਼ ਬੈਕ ਲਿਆ ਜਾਂਦਾ ਵੱਡੇ ਪੱਧਰ ਤੇ। ਇਸ ਸੰਬੰਧੀ ਅਸੀਂ ਸਾਲ ਤੋਂ ਮਾਨਯੋਗ ਟ੍ਰਿਬਿਊਨਲ ਦੇ ਵਿੱਚ, ਅਦਾਲਤ ਦੇ ਵਿੱਚ, ਐਜੂਕੇਸ਼ਨ ਟ੍ਰਿਬਿਊਨਲ ਦੇ ਵਿੱਚ ਕੇਸ ਵੀ ਕੀਤਾ ਹੋਇਆ ਸੀ ਕੈਸ਼ ਬੈਕ ਦਾ। ਉਸ ਸੰਬੰਧੀ ਮਤਲਬ ਵੱਡੀ ਪੱਧਰ ਤੇ ਜਿਹੜਾ ਕੈਸ਼ ਬੈਕ ਮੈਨੇਜਮੈਂਟ ਵੱਲੋਂ ਲਿਆ ਜਾਂਦਾ ਤੇ ਬੱਚਿਆਂ ਨੂੰ ਜਿਹੜੀਆਂ ਬਣਦੀਆਂ ਸਹੂਲਤਾਂ ਨੇ ਉਹ ਦਿੱਤੀਆਂ ਨਹੀਂ ਜਾਂਦੀਆਂ। ਆਧੁਨਿਕ ਪੜ੍ਹਾਈ ਹੋਣ ਦੇ ਦਰਮਿਆਨ ਅੱਜ ਸਾਡੇ ਸਕੂਲ ਦੇ ਵਿੱਚ ਜਿਹੜੇ ਕੰਪਿਊਟਰ ਲੈਬ ਆ ਉਹ ਖੰਡਰ ਆ, ਇੱਕ ਤਰ੍ਹਾਂ ਦੇ ਪੀਪੇ ਬਣੇ ਹੋਏ ਨੇ। ਉਹਨਾਂ ਦੇ ਵਿੱਚ ਕੋਈ ਜਿਹੜਾ ਕੰਪਿਊਟਰ ਆ ਉਹ ਚੰਗੀ ਤਰ੍ਹਾਂ ਕੰਮ ਨਹੀਂ ਕਰਦਾ। ਬੱਚਿਆਂ ਦੀ ਗਿਣਤੀ ਦੇ ਮੁਤਾਬਕ ਲੈਬ ਬਹੁਤ ਛੋਟੀ ਆ। ਬੱਚਿਆਂ ਦੀ ਗਿਣਤੀ ਆ ਜਿਹੜੀ ਉਹ ਕਮਰਿਆਂ ਦੇ ਵਿੱਚ 70 70, 75 75 ਬੱਚੇ ਬਿਠਾਏ ਜਾਂਦੇ ਨੇ। ਸੈਕਸ਼ਨ ਦੋ ਬਣਾਏ ਜਾਂਦੇ ਨੇ। CBSE ਦੇ ਰੂਲਾਂ ਦੀਆਂ ਵੀ ਧੱਜੀਆਂ ਉਡਾਈਆਂ ਜਾਂਦੀਆਂ ਨੇ। ਇਸ ਸੰਬੰਧੀ ਅਸੀਂ ਬਹੁਤ ਦਰਖਾਸਤਾਂ ਪੰਜਾਬ ਸਰਕਾਰ ਨੂੰ ਵੀ ਦਿੱਤੀਆਂ ਹੋਈਆਂ ਨੇ, ਮੰਤਰੀਆਂ ਨੂੰ ਵੀ ਦਿੱਤੀਆਂ ਹੋਈਆਂ, ਅਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਤੇ ਪਿਛਲੇ ਸਮੇਂ ਤਕਰੀਬਨ 20 ਜਨਵਰੀ ਨੂੰ ਸਾਡੇ ਦੋ ਅਧਿਆਪਕਾਂ ਨੂੰ ਟਰਮੀਨੇਟ ਕੀਤਾ ਗਿਆ। ਟਰਮੀਨੇਟ ਇਸ ਕਰਕੇ ਕੀਤਾ ਗਿਆ ਕਿ ਸਾਡੀਆਂ ਜਿਹੜੀਆਂ 6-6 ਮਹੀਨਿਆਂ ਤੋਂ ਤਨਖਾਹਾਂ ਨੇ ਉਹ ਪਾਈਆਂ ਨਹੀਂ ਗਈਆਂ। ਤਾਂ ਤਨਖਾਹਾਂ ਤਾਂ ਨਹੀਂ ਪਾਈਆਂ ਗਈਆਂ ਕਿਉਂਕਿ ਟੀਚਰਾਂ ਨੇ ਮਤਲਬ ਜਿਹੜਾ ਕੈਸ਼ਬੈਕ ਆ ਉਹ ਕਰਨਾ ਬੰਦ ਕਰ ਦਿੱਤਾ ਸੀਗਾ। ਉਹਨਾਂ ਨੂੰ ਡਰਾਵੇ ਦਿੱਤੇ ਜਾਂਦੇ ਨੇ ਵੀ ਤੁਹਾਨੂੰ ਨੌਕਰੀ ਤੋਂ ਕੱਢ ਦਿਆਂਗੇ। ਇਸ ਸੰਬੰਧੀ ਜਦੋਂ ਦੋ ਟੀਚਰਾਂ ਨੂੰ ਸਾਡੇ ਨੂੰ, ਸੰਦੀਪ ਸਿੰਘ ਤੇ ਰਮਨਦੀਪ ਕੌਰ ਨੂੰ ਬਿਨਾਂ ਕਾਰਨ ਦੱਸੇ ਉਹਨਾਂ ਨੂੰ ਪੇਪਰਾਂ ਦੇ ਦਰਮਿਆਨ ਉਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ, ਤਾਂ ਰੋਸ ਵਜੋਂ ਅਸੀਂ ਪ੍ਰੋਟੈਸਟ ਕੀਤਾ। ਪ੍ਰੋਟੈਸਟ ਦਰਮਿਆਨ ਅਸੀਂ 24 ਤਰੀਕ ਨੂੰ ਡੀਸੀ ਸਾਹਿਬ ਦੇ ਭਰਾਤਰੀ ਜਥੇਬੰਦੀ ਨੂੰ ਨਾਲ ਲੈ ਕੇ ਤੇ ਮਾਪਿਆਂ ਨੂੰ ਨਾਲ ਲੈ ਕੇ ਵਰਦੀਆਂ, ਕਿਤਾਬਾਂ ਤੇ ਹੋਰ ਸਮੱਸਿਆਵਾਂ ਸੰਬੰਧੀ ਤੇ ਡੈਪੂਟੇਸ਼ਨ ਕੀਤਾ ਸੀਗਾ। ਉਸ ਦਰਮਿਆਨ ਡੀਸੀ ਸਾਹਿਬ ਨੇ ਇਹਨਾਂ ਡੀਓ ਸਾਹਿਬ ਦੀ ਤੇ ਏਡੀ ਸਾਹਿਬ ਦੀ ਜਿਹੜੀ ਕਮੇਟੀ ਆ ਉਹ ਬਣਾ ਦਿੱਤੀ ਗਈ ਸੀ। 28 ਤਰੀਕ ਨੂੰ ਉੱਥੇ ਸਾਰਾ ਪ੍ਰਸ਼ਾਸਨ ਪਹੁੰਚਿਆ ਸੀਗਾ। ਉਹਨਾਂ ਨੇ ਸਾਨੂੰ ਬੁਲਾਇਆ ਸੀ ਅੱਜ ਦੇ ਦਿਨ ਵੀ ਮਾਪੇ ਤੇ ਅਧਿਆਪਕ ਜਿਨ੍ਹਾਂ ਨੇ ਬਿਆਨ ਦੇਣੇ ਨੇ ਉਹ ਇੱਥੇ ਪੇਸ਼ ਹੋ ਕੇ ਬਿਆਨ ਦੇ ਸਕਦੇ ਨੇ। ਇਸ ਸੰਬੰਧੀ ਅਸੀਂ ਅੱਜ ਮੰਗਾਂ ਲੈ ਕੇ ਆਏ ਤੇ ਇਹਨਾਂ ਤੇ ਜਿਹੜੀ ਸ੍ਰੀ ਰਾਧੇ ਕ੍ਰਿਸ਼ਨ ਸੇਵਾ ਸਮਿਤੀ ਮਾਨਸਾ ਵੱਲੋਂ ਚੈਰਿਟੀ ਦੇ ਆਧਾਰ ਤੇ ਜਿਹੜੀ ਇੱਕ ਮਤਲਬ ਫਰਾਡ ਜਿਹੜੀ ਮੈਨੇਜਮੈਂਟ ਆ ਉਹ ਬਹੁਤ ਵੱਡਾ ਫਰਾਡ ਕਰ ਰਹੀ ਆ ਤੇ ਅਸੀਂ ਇਸੀ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਜਿਹੜੀਆਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੈਸ਼ਬੈਕ ਆ ਜਿਹੜਾ ਤੁਸੀਂ ਕਹਿ ਰਹੇ, ਇਹ ਇੱਕ ਕਲੈਰਿਟੀ ਕਰੋ, ਇਹ ਕੀ ਚੀਜ਼ ਹੈ ਕੈਸ਼ਬੈਕ?
ਕੈਸ਼ਬੈਕ ਮਤਲਬ ਮਿਨੀਮਮ ਟੂ ਮੈਕਸੀਮਮ ਸੈਲਰੀ ਹੈ ਜਿਹੜੀ ਪੀਡੀਪੀ ਮਤਲਬ ਮੁਹੱਈਆ ਕਰਵਾਈ ਜਾਂਦੀ ਆ ਤੇ ਉਹਦੇ ਵਿੱਚ 30% ਇਹਨਾਂ ਨੇ ਚੈਰਿਟੀ ਵੱਲੋਂ ਪਾਉਣਾ, ਜਿਹੜਾ ਇਹਨਾਂ ਨਾਲ ਐਗਰੀਮੈਂਟ ਹੋਇਆ ਸਰਕਾਰ ਨਾਲ, 70-30 ਦੀ ਰੇਸ਼ੋ ਨਾਲ ਸਕੂਲ ਚੱਲਦੇ ਨੇ ਜੀ। ਇਹ ਟ੍ਰਿਪਲ ਵੀ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਦੇ ਆਧਾਰ ਤੇ ਚੱਲਦੇ ਨੇ। ਉਹਦੇ ਵਿੱਚ ਇਹਨਾਂ ਨੇ 30% ਤਾਂ ਕਿੱਥੋਂ ਪਾਉਣਾ, 70 ਦੇ ਵਿੱਚੋਂ ਵੀ ਜਿਹੜਾ ਸਰਕਾਰ ਤੋਂ ਆਉਂਦਾ ਉਹਦੇ ਵਿੱਚੋਂ ਖਾਂਦੇ ਨੇ। ਮਤਲਬ ਇਹ ਕਿਸੇ ਟੀਚਰ ਦਾ ਕੋਈ ਜੌਬ ਲੱਗਦੀ ਆ ਅੱਜ, ਉਹ ਤੋਂ ਏਟੀਐਮ ਕਿੱਟ ਵਗੈਰਾ ਜਿਹੜਾ ਸਕੂਲ ਦੇ ਵਿੱਚ ਇਹਨਾਂ ਦਾ ਜਿਹੜਾ ਪ੍ਰਾਈਵੇਟ ਮੈਨੇਜਰ ਨੇ ਉਹ ਬੁਲਾ ਲਏ ਜਾਂਦੇ ਨੇ, ਉਹਨਾਂ ਦਾ ਖਾਤਾ ਖੋਲ੍ਹ ਕੇ ਉਹਨਾਂ ਦੀ ਕਿੱਟ ਆ ਜਿਹੜੀ ਉੱਥੇ ਫੜ ਲਈ ਜਾਂਦੀ ਆ, ਫੜ ਕੇ ਉਹਨਾਂ ਦੇ ਏਟੀਐਮ ਚੈੱਕ ਬੁੱਕਾਂ ਦੇ ਸਾਈਨ ਕਰਾ ਕੇ ਉੱਥੇ ਰੱਖ ਲਏ ਜਾਂਦੇ ਨੇ ਤੇ ਉਹ ਚੈੱਕ ਆ ਜਿਹੜੇ ਬਾਅਦ ਵਿੱਚ ਇੱਕ ਦੂਜੇ ਨੂੰ ਟ੍ਰਾਂਜੈਕਸ਼ਨਾਂ ਹੁੰਦੀਆਂ ਨੇ। ਅਸੀਂ ਜਿਹੜਾ ਸਾਰਾ ਪੁਲੰਦਾ ਉਹ ਲੈ ਕੇ ਆਏ, ਸਟੇਟਮੈਂਟਾਂ ਵਗੈਰਾ। ਇਸ ਸੰਬੰਧੀ ਅਸੀਂ ਜਿਹੜੇ ਇਨਕੁਆਇਰੀ ਦੇ ਵਿੱਚ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਸਾਫ਼ ਸੁਥਰੀ ਇਨਕੁਆਇਰੀ ਆ ਉਹ ਕੀਤੀ ਜਾਵੇ, ਮਾਪਿਆਂ ਅਤੇ ਅਧਿਆਪਕਾਂ ਨੂੰ ਜਿਹੜਾ ਬਣਦਾ ਇਨਸਾਫ ਦਿੱਤਾ ਜਾਵੇ।
ਕੁਲਵਿੰਦਰ ਸਿੰਘ ਹੈ ਜੀ, ਚੌਕੇ ਜੀ। ਬੱਚੇ ਮੇਰੇ ਪੜ੍ਹਦੇ ਨੇ, ਪਹਿਲਾਂ ਗੁੜੀਆ ਪੜ੍ਹ ਕੇ ਗਈ ਹੈ ਜੀ ਇੱਥੇ।
ਕਿੱਥੇ ਹੈ ਸਕੂਲ, ਕਿਹੜਾ ਸਕੂਲ?
ਅਦਰਸ਼ ਸਕੂਲ ਹੈ ਪਿੰਡ ਚੌਕੇ ਜੀ। ਹਾਂ, ਤੇ ਉਹੀ ਤਾਂ ਮੈਂ ਅਧਿਆਪਕ ਦੱਸਦੇ ਆ ਜੀ, ਸਾਰਾ ਕੁਝ ਉਹੀ ਹੈ ਜੀ। ਪਹਿਲਾਂ ਵਰਦੀਆਂ ਮਿਲਦੀਆਂ ਸੀਗੀਆਂ, ਹੁਣ ਨਾ ਤਾਂ ਕੋਈ ਵਰਦੀ ਮਿਲਦੀ ਹੈ 3 ਸਾਲਾਂ ਤੋਂ, ਨਾ ਕਿਤਾਬਾਂ। ਪੰਜਾਬੀ ਦਾ ਲੈ ਕਰ ਦਿੰਦੇ ਹੀ ਨਹੀਂ ਗੇ ਵੀ, ਮੇਨ ਗੱਲ ਇਹ ਵੀ ਹੈ। ਤੇ ਬਾਕੀ ਪਾਣੀ ਦਾ ਨਹੀਂ ਜੀ, ਪਾਣੀ ਗੁਰਦੁਆਰੇ ਲਿਆਉਂਦੇ ਨੇ ਬੱਚੇ, ਉੱਥੇ ਜਾ ਕੇ ਪਾਣੀ ਪੀਂਦੇ ਨੇ ਡਿੱਗ ਕੇ ਮਸਾਂ, ਤੇ ਕੋਲੇ ਪੀਰਖਾਨਾ ਹੈ, ਉੱਥੋਂ ਪੀਂਦੇ ਨੇ। ਕੰਪਿਊਟਰ ਦਾ ਵੀ ਉਹੀ ਹਾਲ ਹੈ ਜਮਾਂ ਜੀ, ਬੇੜਾ ਬਿਠਾਇਆ ਪਿਆ ਜੀ ਉਹਦਾ। ਸਕੂਲ ਦਾ ਕੋਈ ਸਹੂਲਤ ਨਹੀਂ ਜੀ, ਇੱਕ ਵੀ ਹੋਵੇ ਸਹੂਲਤ, ਅਸੀਂ ਜ਼ਿੰਮੇਦਾਰ ਆ। ਉੱਥੇ ਜਾ ਕੇ ਕੋਈ ਵੀ ਬੰਦਾ ਦੇਖ ਸਕਦਾ ਵੀ ਆਹ ਸਹੂਲਤ ਹੈ ਇਹ 'ਚ। ਇਸ ਕਰਕੇ ਜੀ ਸਾਨੂੰ ਬਸ ਇਹੀ ਆ ਇਨਸਾਫ ਮਿਲਣਾ ਚਾਹੀਦਾ ਹੈ ਬੱਚਿਆਂ ਨੂੰ। ਨਿੱਕੇ ਨਿੱਕੇ ਜਵਾਕ ਹੈ, ਕਿੱਧਰ ਜਾਈਏ ਜੀ? ਗਰੀਬ ਬੰਦਾ ਹਰ ਇੱਕ, ਇੱਥੇ ਕੋਈ ਐਂ ਤਾਂ ਹੈ ਨਹੀਂਗਾ ਵੀ ਉੱਥੇ ਲਾਉਣ ਲਾਟ ਹੈ ਵੀ ਆਲਾ ਬਾਹਰ ਪੜ੍ਹਾ ਲੂਗਾ, ਗਰੀਬ ਹੀ ਲਾਉਂਦਾ ਇੱਥੇ ਜੀ।
ਸਰਕਾਰਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਵੀ ਜਿਹੜੇ ਸਕੂਲ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਚਲਾਇਆ ਜਾਊਗਾ ਤੇ ਕੋਈ ਸਮੱਸਿਆ ਨਹੀਂ ਆਊਗੀ।
ਨਹੀਂ ਜੀ, ਉਹ ਤਾਂ ਫਿਰ ਜੀ ਵਾਅਦੇ ਹੀ ਆ ਇਕੱਲੇ ਜੀ, ਬਸ ਗੱਪ ਮਾਰ ਕੇ ਲੋਕਾਂ ਨੂੰ ਭਰਮਾ ਲੈਂਦੇ, ਪਰ ਲੋਕ ਹੁਣ ਜਾਗਰੂਕ ਹੋ ਗਏ ਹੁਣ, ਕਿਉਂਕਿ ਪੰਚਾਇਤ ਵੀ ਸਾਡੇ ਨਾਲ ਹੈ ਜੀ, ਪਿੰਡ ਦੀ ਕੋਈ ਐ ਨਹੀਂ ਹੈਗਾ। ਕੁਛ ਬੰਦੇ ਨੇ ਜਿਹੜੇ ਯਾਨੀ ਖਰਾਬ ਕਰਦੇ ਨੇ ਧਨਾਢ ਉੱਥੋਂ ਦੇ ਨਾ, ਉਹ ਖਰਾਬ ਕਰਦੇ ਨੇ, ਉਹਨਾਂ ਦੇ ਸਹਾਰੇ ਤੇ ਹੀ ਆ, ਨਹੀਂ ਉਹ ਕੋਈ ਗੱਲ ਨਹੀਂ ਹੈਗੀ ਵੀ ਨਾ ਚੱਲੇ, ਉਹੀ ਬੰਦੇ ਖਰਾਬ ਕਰਦੇ ਨੇ, ਸਰਕਾਰ ਦੀ ਸਹਾਇ ਹੈ, ਬਸ ਆਹੀ ਹੈ ਗੱਲ ਜੀ।
ਕੀ ਮੰਗ ਕਰਦੇ ਹੋ?
ਮੀਂਹ ਸਾਫ ਸੁਥਰਾ ਚੱਲਣਾ ਚਾਹੀਦਾ ਜੀ ਕੰਮ। ਅਸੀਂ ਤਾਂ ਇਹੀ ਕਹਿਣਾ ਵੀ ਮੈਨੇਜਮੈਂਟ ਉੱਥੋਂ ਨਿਕਲ ਜੇ, ਸਿੱਧਾ ਚੱਲੇ ਜੀ ਸਰਕਾਰ ਰਾਹੀਂ, ਤਾਂ ਉਦੋਂ ਵੀ ਚੰਗਾ ਜੀ, ਕੋਈ ਪ੍ਰੋਬਲਮ ਨਹੀਂ ਆਊਗੀ, ਨਹੀਂ ਤਾਂ ਇਹੀ ਆਈ ਜਾਣਗੀਆਂ ਜੀ ਜਿਨ੍ਹਾਂ ਦੇ ਹੱਥ 'ਚ ਰਹਿੰਦਾ ਤਾਂ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਪਿੰਡ ਡਿੱਖ ਹੈ ਜੀ। ਮੇਰਾ ਬੱਚਾ ਪੜ੍ਹਦਾ 10ਵੀਂ ਕਲਾਸ ਦੇ ਵਿੱਚ, ਗੁੜੀਆ ਚੌਕੇ ਅਦਰਸ਼ ਸਕੂਲ ਦੇ ਵਿੱਚ ਜੀ।
ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ?
ਅਸੀਂ ਇਕੱਠੇ ਇਸ ਕਰਕੇ ਹੋਏ ਹਾਂ ਜੀ, ਜਿਹੜੇ ਬੱਚਿਆਂ ਦੀ 10ਵੀਂ ਕਲਾਸ ਦੀ CBSE fees ਭਰਾਈ ਗਈ ਸਾਥੋਂ 2100 ਰੁਪਈਆ। ਉਹ ਜਦੋਂ CBSE ਦੀ ਫੀਸ ਭਰਾਈ ਗਿਆ, ਸਾਨੂੰ ਪਹਿਲਾਂ ਨਹੀਂ ਦੱਸਿਆ ਗਿਆ, ਉਹਨਾਂ ਨੇ ਮੌਕੇ ਤੇ ਹੀ ਦੱਸਿਆ ਵੀ ਜਿਵੇਂ ਅੱਜ ਆਪਾਂ ਨੂੰ 12 ਵਜੇ ਦੱਸਿਆ ਗਿਆ ਹੋਵੇ ਤੇ ਬੱਚਿਆਂ ਨੇ 3 ਵਜੇ 4 ਵਜੇ ਜਾ ਕੇ ਸਕੂਲੋਂ ਘਰੇ ਦੱਸਿਆ ਵੀ ਸਾਨੂੰ ਕੱਲ ਨੂੰ 2100 ਰੁਪਇਆ ਚਾਹੀਦਾ। ਜੇਕਰ 2100 ਰੁਪਇਆ ਨਹੀਂ ਦਿੰਦੇ ਕੱਲ ਨੂੰ, ਤਾਂ ਅੱਗੇ ਸ਼ਨੀਵਾਰ ਤੇ ਐਤਵਾਰ ਆਉਂਦਾ ਸੀਗਾ ਜੀ, ਵੀ ਸੋਮਵਾਰ ਨੂੰ ਸਾਨੂੰ 2100 ਦੇ ਵਿੱਚ ਪਲੱਸ 2000 ਰੁਪਇਆ ਜੁਰਮਾਨਾ ਪਾ ਕੇ ਸਾਨੂੰ ਦਿੱਤਾ ਜਾਵੇ। ਵੀ ਦੱਸੋ, ਇਹ ਜਿਹੜੀ ਫੀਸ ਹੈਗੀ, ਇਹ ਸਾਥੋਂ ਬਿਨਾਂ ਦੱਸੇ ਤੋਂ, ਬਿਨਾਂ ਪੁੱਛੇ ਤੋਂ ਇੱਕੇ ਦਮ ਖੜੇ ਪੈਰ ਭਰਾਈ ਗਈ ਆ। ਇਹਨਾਂ ਨੂੰ ਪਹਿਲਾਂ ਪਤਾ ਲੱਗਿਆ ਸੀ, 1 ਮਹੀਨਾ 4 ਦਿਨ ਹੋ ਗਏ ਸੀ ਜੀ ਇਹਨਾਂ ਕੋਲ ਨੋਟਿਸ ਆਏ ਨੂੰ, ਸਾਨੂੰ ਮੌਕੇ ਤੇ ਕਿਉਂ ਦੱਸਿਆ ਗਿਆ? ਜੇਕਰ ਸਾਥੋਂ ਭਰਾਈ ਗਈ ਆ ਤਾਂ ਸਾਨੂੰ ਉਹਦੀ ਕੋਈ ਵਾਪਸੀ ਦਾ ਜਾਂ ਕੋਈ ਰਿਟਰਨ ਕਰਨਾ, ਰਿਫੰਡ ਕਰਨ ਦਾ ਕੋਈ ਵੀ ਅਲਟੀਮੇਟਮ ਨਹੀਂ ਦਿੱਤਾ ਗਿਆ ਜੀ। ਇਹਨਾਂ ਨੇ ਭਰਾ ਕੇ ਆਪਦੀ ਜੇਬ ਦੇ ਵਿੱਚ ਪੈਸੇ ਪਾ ਲਏ ਮੈਨੇਜਮੈਂਟ ਨੇ। ਇਹ ਮੈਨੇਜਮੈਂਟ ਦਾ ਸਰਾਸਰ ਸਾਡੇ ਨਾਲ ਧੱਕਾ ਜੀ। ਗਰੀਬ ਬੱਚੇ ਆ, ਗਰੀਬ ਬੱਚਿਆਂ ਦੇ ਮਾਪੇ ਆ ਅਸੀਂ, ਸਾਡੇ ਬੱਚੇ ਪੜ੍ਹਦੇ ਆ, ਅਸੀਂ ਗਰੀਬੀ ਤੌਰ ਤੇ ਪੜ੍ਹਾ ਰਹੇ ਹਾਂ ਜੀ।
ਜਿਵੇਂ ਬਾਕੀ ਟੀਚਰਾਂ ਨੇ ਦੱਸਿਆ, ਬਹੁਤ ਸਾਰੀਆਂ ਸਮੱਸਿਆ ਆ ਰਹੀਆਂ।
ਸਮੱਸਿਆਵਾਂ ਜੀ, ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਜੀ। ਬੱਚਿਆਂ ਨੂੰ ਕੋਈ ਵੀ ਵਜ਼ੀਫਾ ਨਹੀਂ ਮਿਲ ਰਿਹਾ ਜੀ ਤੇ ਕਿਤਾਬਾਂ ਵੀ ਨਹੀਂ ਪੂਰੀਆਂ ਮਿਲ ਰਹੀਆਂ। 10ਵੀਂ ਦੇ ਵਿੱਚ 7 ਸਬਜੈਕਟ ਲਗਾਏ ਗਏ ਜੀ, 7 ਸਬਜੈਕਟਾਂ ਦੇ ਵਿੱਚੋਂ ਇਹਨਾਂ ਨੇ 3 ਰਜਿਸਟਰ ਦਿੱਤੇ ਆ ਜੀ ਕੁੱਲ। ਤੇ IT the book 500 ਰੁਪਏ ਦੀ ਮੈਂ ਬਾਹਰੋਂ ਲੈ ਕੇ ਦਿੱਤੀ ਹੈ ਜੀ, ਜਿਹੜਾ ਇਹਨਾਂ ਦਾ ਕੋਈ ਹੱਕ ਬਣਦਾ ਲੈ ਕੇ ਦੇਣਾ। ਕੋਈ ਕੰਪਿਊਟਰ ਦੀ ਬੁੱਕ ਨਹੀਂ, ਕੋਈ ਕੰਪਿਊਟਰ ਦੀ ਕਲਾਸ, ਉੱਥੇ ਕੰਪਿਊਟਰਾਂ ਦੇ ਵਿੱਚ ਚੂਹੇ ਤੁਰੇ ਫਿਰਦੇ ਆ ਜੀ। ਵੀ ਇਹਨਾਂ ਦਾ ਕੋਈ ਸਿਸਟਮ ਨਹੀਂ ਹੈਗਾ, ਵੀ ਮੈਨੇਜਮੈਂਟ ਇਕੱਲਾ ਵੀ ਇਸ ਤਰ੍ਹਾਂ ਕਰ ਰਹੀ ਆ ਵੀ ਅਸੀਂ ਬਹੁਤ ਵਧੀਆ ਸਕੂਲ ਚਲਾ ਰਹੇ ਆ, ਪੜ੍ਹਾਈ ਟੀਚਰ ਬਹੁਤ ਵਧੀਆ ਪੜ੍ਹਾ ਰਹੇ ਆ। ਜਿਹੜੇ ਟੀਚਰ ਪੜ੍ਹਾ ਰਹੇ ਨੇ, ਉਹਨਾਂ ਨੂੰ ਇਹ ਬਾਹਰ ਕਲੀਨ ਚਿੱਟ ਦੇ ਰਹੇ ਆ ਵੀ ਅਸੀਂ ਬਾਹਰ ਕੱਢਤੇ। ਨਵੇਂ ਟੀਚਰ ਆਪਦੀ ਮਰਜ਼ੀ ਦੇ ਪਰ ਰੱਖ ਰਹੇ ਆ ਜੀ, ਪਰ ਉਹ ਟੀਚਰਾਂ ਤੋਂ ਪੜ੍ਹਾਈ ਨਹੀਂ ਕਰਵਾਈ ਜਾ ਸਕਦੀ। ਜਿਹੜੇ ਪਹਿਲਾਂ ਟੀਚਰ ਸੀ, ਐਜੂਕੇਟਡ ਟੀਚਰ ਸੀ, ਬਹੁਤ ਵਧੀਆ ਪੜ੍ਹਾਉਂਦੇ ਸੀ ਜੀ, ਉਹਨਾਂ ਨੂੰ ਇਹਨਾਂ ਨੇ ਇੱਕ ਟਰਮੀਨੇਟ ਕਰਤਾ ਜੀ।
ਸਰਕਾਰ ਕਹਿੰਦੀ ਵਧੀਆ ਬਿਲਡਿੰਗਾਂ ਬਣਾ ਕੇ ਐਵੇਂ ਨਾ ਸਕੂਲ ਬਣਾ ਰਹੇ ਹਾਂ।
ਦੇਖੋ ਜੀ, ਤੁਸੀਂ ਜੇਕਰ ਜਾ ਕੇ ਦੇਖੋ ਤਾਂ ਤੁਹਾਨੂੰ ਆਪੇ ਪਤਾ ਲੱਗੇਗਾ। ਪਹਿਲਾਂ ਸਿਸਟਮ ਬਹੁਤ ਵਾਰੀ ਪਹਿਲਾਂ ਰੌਲਾ ਵੀ ਪੈ ਚੁੱਕਾ ਜੀ, ਸੁਰਖੀਆਂ 'ਚ ਵੀ ਆ ਚੁੱਕਿਆ, ਇੱਕ ਦੋ ਵਾਰ ਬੈਠ ਬਿਠਾ ਕੇ ਗੱਲਬਾਤ ਨਿਬੜ ਚੁੱਕੀ ਆ, ਪਰ ਉਹਦਾ ਕੋਈ ਹੱਲ ਨਹੀਂ ਨਿਕਲਿਆ ਜੀ। ਸਾਡਾ ਤਾਂ ਜਿਹੜਾ ਸਕੂਲ ਹੈਗਾ ਮੈਨੇਜਮੈਂਟ ਤੋਂ ਛੁਡਾਇਆ ਜਾਵੇ ਤੇ ਉਸ ਤੋਂ ਬਾਅਦ ਇਹ DO ਨੂੰ ਦਿੱਤਾ ਜਾਵੇ, DO ਚਲਾਵੇ ਸਕੂਲ ਨੂੰ, ਅਸੀਂ ਖੁਸ਼ ਹਾਂ। ਦੂਜੇ ਨੰਬਰ ਤੇ ਜਿਹੜਾ ਇਹਨਾਂ ਨੇ ਪ੍ਰਿੰਸੀਪਲ ਨੂੰ ਬਹਾ ਰੱਖਿਆ ਜੀ ਐਜ ਏ ਸਪੋਰਟਰ ਤੌਰ ਤੇ, ਤੇ ਉਹਦਾ ਰਵੱਈਆ ਮਾਪਿਆਂ ਦੇ ਪ੍ਰਤੀ ਬਿਲਕੁਲ ਗਲਤ ਆ ਜੀ। ਮਾਪਿਆਂ ਨੂੰ ਉਹ ਸਿੱਧੇ ਮੂੰਹ ਨਹੀਂ ਬੋਲਦੀ ਬਿਲਕੁਲ ਵੀ। ਮੈਂ ਗਿਆ ਸੀ ਪੁੱਛਣ ਉਹਨਾਂ ਨੂੰ ਵੀ 2100 ਰੁਪਇਆ ਭਰਾਇਆ ਜੀ, ਕਾਹਦਾ ਭਰਾਇਆ, ਤੁਸੀਂ ਦੱਸੋ ਸਾਨੂੰ ਵੀ ਤੁਹਾਨੂੰ ਕਦੋਂ ਪਤਾ ਲੱਗਿਆ। ਉਹ ਕਹਿੰਦੇ ਸਾਨੂੰ ਕੱਲ ਪਤਾ ਲੱਗਿਆ ਜੀ। ਮੈਂ ਕਿਹਾ ਜਦੋਂ ਤੁਸੀਂ ਬੈਠੇ ਹੋ ਸਾਰੀ ਗੱਲਬਾਤ ਸੁਣਨ ਵਾਸਤੇ ਅਸੀਂ ਤੁਹਾਡੇ ਕੋਲੇ ਆ ਕੇ ਕਹਾਂਗੇ ਜੀ। ਕਹਿੰਦੇ ਮੈਨੇਜਮੈਂਟ ਨਾਲ ਗੱਲ ਕਰੋ, ਮੈਨੇਜਮੈਂਟ ਹੈ ਨਹੀਂ ਸੀ ਜੀ, ਹੁਣ ਦੱਸੋ ਕਿਹਦੇ ਨਾਲ ਗੱਲ ਕਰੀਏ। ਉਹ ਮੇਰੇ ਨਾਲ ਪ੍ਰਤੀ ਨਾਰਾਜ਼ਗੀ ਨਾਲ ਉਹਨਾਂ ਨੇ ਰਵੱਈਆ ਅਪਣਾਇਆ। ਮੈਂ ਦਫ਼ਤਰ ਦੇ ਵਿੱਚ ਬੈਠਾ ਰਹਿ ਗਿਆ ਜੀ ਤੇ ਉਹ ਚਲੇ ਗਏ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਪਰਮਜੀਤ ਹੈ ਜੀ, ਚੌ ਦੇ ਰਹਿਣ ਵਾਲੇ ਆ ਜੀ। ਹਾਂਜੀ, ਅਦਰਸ਼ ਸਕੂਲ 'ਚ ਮੇਰੇ ਤਿੰਨ ਬੇਟੇ ਪੜ੍ਹਦੇ ਆ ਜੀ। ਇੱਕ ਮੇਰਾ ਬੇਟਾ 10ਵੀਂ 'ਚ ਪੜ੍ਹਦਾ, ਦੋ 9ਵੀਂ 'ਚ ਪੜ੍ਹਦੇ ਆ ਜੀ। 9ਵੀਂ ਵਾਲਿਆਂ ਦੀ ਵੀ 3-300 ਰੁਪਏ ਫੀਸ ਭਰੀ ਅਸੀਂ ਤੇ 10ਵੀਂ ਵਾਲਿਆਂ ਦੀ ਵੀ 2100 ਰੁਪਏ ਫੀਸ ਭਰੀ ਹੈ। ਇੱਕ ਦਿਨ 'ਚ ਹੀ ਫੀਸ ਮੰਗੀ ਗਈ ਹੈ ਸਾਤੋਂ ਤੇ 2000 ਰੁਪਏ ਨਹੀਂ ਜੁਰਮਾਨਾ ਮੰਗਿਆ ਗਿਆ ਨਾਲ। ਤੇ ਅਸੀਂ ਡਰਦਿਆਂ ਨੇ ਫੀਸ ਭਰੀ ਆ, ਫੜ ਧੜ ਕੇ ਭਰੀ ਆ। ਤੇ ਵੀ ਇਸ ਗੱਲ ਬਾਰੇ ਸਾਨੂੰ ਫੀਸ ਵਾਪਸ ਹੋਵੇ ਜੀ ਫੀਸ। ਤੇ ਅਸੀਂ ਬੱਚਿਆਂ ਨੂੰ ਇਹੀ ਕਹਿੰਦੇ ਵੀ ਵਧੀਆ ਪੜ੍ਹਨ ਸਾਡੇ ਬੱਚੇ ਤੇ ਵੀ ਵਧੀਆ ਸਕੂਲ ਚੱਲੇ ਜੀ। ਅਸੀਂ ਕਹਿੰਦੇ ਵੀ ਸਰਕਾਰੀ ਹੋਵੇ ਇੱਕ ਤਰ੍ਹਾਂ ਦਾ।
ਸਕੂਲ ਦਾ ਬੰਦੋਬਸਤ ਕਿਹੋ ਜਿਹਾ, ਕਿਹੋ ਜਿਹੀ ਬਿਲਡਿੰਗ ਕਿਹੋ ਜਿਹੀ ਹੈ?
ਇਦੋਂ ਪਹਿਲਾਂ ਤਾਂ 3 ਸਾਲ ਤੱਕ ਤਾਂ ਵਧੀਆ ਠੀਕ ਸੀ ਜੀ, ਵਰਦੀਆਂ ਵੀ ਮਿਲਦੀਆਂ ਰਹੀਆਂ, ਖਾਣਾ ਵਗੈਰਾ ਸਾਰਾ ਕੁਝ ਮਿਲਦਾ ਰਿਹਾ ਸਾਨੂੰ। 3 ਸਾਲ ਤੋਂ ਸਾਡੇ ਬੱਚਿਆਂ ਨੂੰ ਨਾ ਤਾਂ ਵਰਦੀ ਮਿਲੀ ਹੈ ਜੀ ਕੋਈ, ਅਸੀਂ ਘਰੋਂ ਹੀ ਦਿੰਨੇ ਆ ਵਰਦੀਆਂ ਤੇ ਕਾਪੀਆਂ ਵਗੈਰਾ, ਰਜਿਸਟਰ। ਰੋਜ਼ ਤਿੰਨ ਤਿੰਨ ਬੱਚੇ ਜਦੋਂ ਪੜ੍ਹਦੇ ਆ, ਰੋਜ਼ ਦੇ ਵੀ ਸਾਨੂੰ ਤਿੰਨ ਦਿਓ ਰਜਿਸਟਰ, ਅੱਜ ਚਾਰ ਦਿਓ ਰਜਿਸਟਰ। ਅਸੀਂ ਇੰਨਾ ਇੰਨਾ ਖਰਚਾ ਪੂਰਾ ਕਰਦੇ ਆ ਜੀ। ਤਿੰਨ ਤਿੰਨ ਜਿਹਦੇ ਬੱਚੇ ਪੜ੍ਹਦੇ ਹੁਣ ਤੁਹਾਨੂੰ ਪਤਾ ਹੀ ਹੈ। ਅਸੀਂ ਤਾਂ ਇਹੀ ਮੰਗ ਮੰਗਦੇ ਆ ਵੀ ਸਾਡੇ ਸਕੂਲ 'ਚ ਸਾਰਾ ਖਰਚਾ ਮਿਲੇ ਬੱਚਿਆਂ ਨੂੰ ਤੇ ਵੀ ਸਾਰਾ ਵਧੀਆ ਸਕੂਲ ਵਧੀਆ ਹੋ ਚੱਲੇ ਜੀ। ਅਸੀਂ ਬੰਦ ਨਹੀਂ ਕਰਾਉਣਾ ਚਾਹੁੰਦੇ ਸਕੂਲ, ਅਸੀਂ ਚੱਲਣਾ ਚਾਹੁੰਦੇ ਹਾਂ ਸਕੂਲ ਵੀ ਅਸੀਂ ਸਰਕਾਰਾਂ ਚੰਗੀਆਂ ਹੋਣ, ਸਾਡੇ ਸਕੂਲ ਵੱਲ ਧਿਆਨ ਦੇਣ।
ਕੁਲਵੰਤ ਕੌਰ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਰਾਮਪੁਰਾ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਨਾਲ ਸੀ ਅਫਸਰਾਂ ਨੂੰ?
ਸਾਡੇ ਪਿੰਡ ਤੋਂ ਹੀ, ਰਾਮਪੁਰੇ ਪਿੰਡ ਤੋਂ ਪੰਜ ਵੈਨਾਂ ਆਉਂਦੀਆਂ ਨੇ ਬੱਚਿਆਂ ਦੀਆਂ ਤੇ ਮਤਲਬ ਸਾਰੇ ਪੇਰੈਂਟਸ ਮੇਰੀ ਸਪੋਰਟ 'ਚ ਨੇ। ਤੇ ਮਤਲਬ ਇੱਥੋਂ ਨਾ ਤਾਂ ਸਾਡੇ ਬੱਚਿਆਂ ਨੂੰ ਕਿਤਾਬਾਂ ਕਾਪੀਆਂ ਮਿਲਦੀਆਂ ਜੀ, ਨਾ ਸਾਡੇ ਬੱਚਿਆਂ ਨੂੰ ਵਰਦੀਆਂ ਮਿਲਦੀਆਂ। ਇਦੋਂ ਪਹਿਲਾਂ ਜਿਹੜੀ ਮੈਨੇਜਮੈਂਟ ਸੀਗੀ, ਉਹਨਾਂ ਨੇ ਇਹ ਟੀਚਰ ਰੱਖੇ ਸੀਗੇ। ਹੁਣ ਇਹ ਮੈਨੇਜਮੈਂਟ ਕਹਿੰਦੀ ਹੈ ਵੀ ਇਹਨਾਂ ਟੀਚਰਾਂ ਨੂੰ ਅਸੀਂ ਬਾਹਰ ਕਰਨਾ ਤੇ ਨਵੇਂ ਅਸੀਂ ਜਿਹੜੇ ਅਸੀਂ ਟੀਚਰ ਰੱਖੇ ਨੇ ਨਵੇਂ, ਉਹ ਬੱਚੇ ਐਕਸੈਪਟ ਨਹੀਂ ਕਰਦੇ, ਉਹ ਟੀਚਰ ਰੱਖਣਾ ਚਾਹੁੰਦੇ ਆ। ਜਿਹੜੇ
ਕੀ ਕਾਰਨ ਕਿਉਂ ਰੱਖਣਾ ਚਾਹੁੰਦੇ ਹੋ?
ਇਹ ਸਾਨੂੰ ਉਹਨਾਂ ਨੂੰ ਪਤਾ ਹੀ, ਉਹਨਾਂ ਤੋਂ ਮਤਲਬ ਰਿਪੋਰਟ ਲਓ ਵੀ ਕਿਉਂ ਇਹ ਰੱਖਣਾ ਚਾਹੁੰਦੇ ਆ ਨਵੇਂ ਟੀਚਰ। ਸਾਨੂੰ ਇਹੀ ਟੀਚਰ ਐਕਸੈਪਟ ਨੇ ਜਿਹੜੇ ਮਤਲਬ 10-12 ਸਾਲਾਂ ਤੋਂ ਕਿਤਾਬਾਂ ਕਾਪੀਆਂ ਪੂਰੀਆਂ ਨਾ ਹੋਣ ਦੇ ਬਾਵਜੂਦ ਵੀ ਸਾਡੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਦੇ ਰਹੇ ਸੀ। ਆਪਦੇ ਐਕਸਪੀਰੀਅੰਸ ਦੇ ਸਿਰ ਤੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਦੇ ਰਹੇ ਸੀ। ਇਹਨਾਂ ਟੀਚਰਾਂ ਨੂੰ ਤਾਂ ਇਹਨਾਂ ਨੇ ਬਾਹਰ ਕਰਤਾ ਹੀ, ਧੱਕੇ ਮਾਰ ਕੇ ਕੱਢਤਾ ਤੇ ਨਵੇਂ ਟੀਚਰ ਉਹ ਰੱਖ ਰਹੇ ਨੇ ਜੋ ਸਾਡੇ ਬੱਚਿਆਂ ਨੂੰ ਬਿਲਕੁਲ ਵੀ ਐਕਸੈਪਟ ਨਹੀਂ।